ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਅੱਜ ਸਾਡੀ ਮਾਸੀ ਜੀ ਦੇ ਘਰੇ ਅਖੰਡ ਜਾਪ ਜਿਹੜਾ ਰਖਵਾਇਆ ਵਾ, ਉਹਦਾ ਭੋਗ ਪੈਣਾ ਜੀ। ਉੱਥੇ ਨੂੰ ਚੱਲੇ ਆ ਜੀ। ਚਾਹੀਦਾ ਅਖੰਡ ਜਾਪ ਕਰਵਾਉਣੇ ਚਾਹੀਦੇ, ਸੁਣਨੇ ਚਾਹੀਦੇ ਆਪਾਂ ਨੂੰ, ਕਿਉਂਕਿ ਬਾਣੀ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਡੇ ਜੀਵਨ ਨੂੰ ਸੇਧ ਦਿੰਦੀਆਂ ਨੇ ਅਤੇ ਉਹਨਾਂ ਨੂੰ ਆਪਣੇ ਜੀਵਨ 'ਤੇ ਲਾਗੂ ਕਰਨਾ ਚਾਹੀਦਾ। ਪਰ ਇਨਸਾਨ ਗਲਤੀਆਂ ਦਾ ਪੁਤਲਾ ਹੈ, ਸਭ ਤੋਂ ਵੀ ਹੁੰਦੀਆਂ, ਹੋਰ ਤੋਂ ਵੀ ਹੁੰਦੀਆਂ, ਪਰ ਕੁਛ ਨਾ ਕੁਛ ਸੋਚਣਾ ਚਾਹੀਦਾ ਆਪਾਂ ਨੂੰ ਬਈ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਉਸ ਲਾਈਨ 'ਤੇ ਚੱਲਦੇ ਜਾਈਏ, ਕਿਉਂਕਿ ਸੰਸਾਰ ਦੇ ਵਿੱਚ ਕਲਯੁੱਗ ਦਾ ਬਹੁਤ ਵੱਡਾ ਪਹਿਰਾਵਾ ਹੋਇਆ ਵਾ, ਬਹੁਤ ਵੱਡਾ ਪਸਾਰਾ ਹੋਇਆ ਵਾ, ਜਿਸ ਤੋਂ ਇਨਸਾਨ ਦਾ ਨਿਕਲਣਾ ਥੋੜ੍ਹਾ ਜਿਹਾ ਮੁਸ਼ਕਿਲ ਹੈ, ਪਰ ਇੰਪੋਸੀਬਲ ਨਹੀਂ ਹੈਗਾ। ਜੇ ਆਪਾਂ ਕਹੀਏ ਵੀ ਨਿਕਲ ਹੀ ਨਹੀਂ ਸਕਦਾ, ਨਿਕਲ ਸਕਦਾ। ਉਹਦੇ ਲਈ ਥੋੜ੍ਹੇ ਜਿਹੇ ਯਤਨ ਕਰਨੇ ਪੈਂਦੇ, ਥੋੜ੍ਹੇ ਥੋੜ੍ਹੇ ਯਤਨ ਕਰਦੇ ਕਰਦੇ ਜਾਓ, ਕੁਛ ਨਾ ਕੁਛ ਤਾਂ ਰ- ਰੱਬ ਦੇ ਨੇੜੇ ਲੱਗਣ ਦੀ ਕੋਸ਼ਿਸ਼ ਕਰੀਏ। ਸੋ ਚੱਲਿਆ ਜੀ ਸਾਰੇ ਟੱਬਰ ਬਿੰਦ ਰੱਖ ਨੂੰ ਹੁਣ, ਅਤੇ ਇਲੈਕਸ਼ਨ ਦਾ ਦੌਰ ਵੀ ਪੂਰਾ ਚੱਲ ਰਿਹਾ ਚਾਰੇ ਪਾਸੇ। ਅਤੇ ਕਰਨਵੀਰ ਕਿੱਧਰ ਆ? ਕਿੱਧਰ ਗਿਆ ਟੱਬਰ ਸਾਰਾ ਹੀ? ਇੱਧਰ ਤਾਂ ਕੋਈ ਵੀ ਨਹੀਂ ਹੈਗਾ। ਉਹ ਤੂੰ ਹੁਣ ਚੱਲਿਆ ਕਿੱਥੇ ਨੂੰ? ਪ੍ਰਸ਼ਾਦਾ ਲੱਗਿਆ ਛਕਣ, ਉੱਥੇ ਪਕੌੜੇ ਪਕੌੜੇ ਖਾ ਲਈ ਜਾ ਕੇ।
ਇੱਕ ਰੋਟੀ ਖਾਊਂਗਾ।
ਯਾਰ ਵਿਸ਼ ਹਾਂ ਇਹ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਥੋੜੀ ਜਿਹੀ ਟੌਰ ਕੱਢ ਲਓ, ਲਾ ਲਓ, ਲਾ ਲਓ।
ਕਿਹਦੀ ਮੈਂ? ਨਾ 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 ਨਾ, ਇਹ ਜਿਹੇ ਚੱਕਰਾਂ 'ਚ ਲੈ
ਤੁਸੀਂ ਸਾਨੂੰ ਲੈ ਕੇ ਆਂਦੀ, ਤੁਸੀਂ ਆਪਣੇ ਸ਼ੌਕ ਵੀ ਪੂਰੇ ਕਰੋ।
ਨਹੀਂ, ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਲਾਉਣੀ ਹੈਗੀ ਇਹ। ਚਲੋ ਬਾਏ। ਮਿਲੋ ਸ਼੍ਰੀਮਤੀ ਜੀ ਨੂੰ। ਧਿਆਨ ਨਹੀਂ ਕਰਿਆ ਉਹਨੇ। ਨਹੀਂ ਪਤਾ ਮੈਂ ਨਹੀਂ ਛੱਡਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇਹ ਮੈਨੂੰ ਬਾਹਰ ਤੇ ਲੈ ਕੇ ਆਇਆ, ਕਹਿੰਦਾ ਆ ਜਾ ਮੰਮਾ, ਇੱਕ ਰੋਟੀ ਖਾ ਕੇ ਚੱਲਦੇ ਆਪਾਂ।
ਅੱਛਾ ਅੱਛਾ ਅੱਛਾ, ਮੈਂ ਛਕ ਲਈ, ਮੈਂ ਵੀ ਇੱਕ ਖਾਧੀ ਆ।
ਤੁਸੀਂ ਖਾ ਲਈ ਕਦੀ? ਚਲੋ ਠੀਕ ਹੈ, ਬਸ ਅਸੀਂ ਤਾਂ ਤਿਆਰ ਆ, ਤਿਆਰ ਅਸੀਂ ਕਰਦੇ ਹਾਂ।
ਹਾਂ ਮੈਂ ਗੋਲੀ, ਬਸ ਮੈਂ ਗੋਲੀ ਲੈਣੀ ਆ ਇੱਕ, ਬਸ ਉਹਦਾ ਹੀ ਕੰਮ, ਉਹਦਾ ਹੀ ਕੰਮ ਬਾਕੀ ਆ।
ਠੀਕ ਹੈ, ਮੈਂ ਦੰਨੀ ਇੱਕ ਮਿੰਟ।
ਪੰਗੇ ਓ ਜੀ ਬੁੱਤੇ, ਇਹ ਚਾਚੀ ਦੀ ਉਹ ਲਾ ਕੇ ਐਨਕਾ ਬੁਲਾਉਂਗਾ ਮੇਰਾ ਪੁੱਤ। ਚਾਚੀ ਦੀ ਗੱਲ ਬੁਲਾ ਦੇ ਜੀ। ਸਤਿ ਸ਼੍ਰੀ ਅਕਾਲ ਫਿਰ। ਸਤਿ ਸ਼੍ਰੀ ਅਕਾਲ ਨੀ ਬੁਲਾਉਣੀ, ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਓ। ਹੈਂ ਉਹ ਮੇਰੇ ਕੋਲ ਆ, ਮੇਰਾ ਪੁੱਤ ਮੇਰੇ ਕੋਲ। ਮਿੱਠੀ ਪਾਰੀ ਵੀ ਨਹੀਂ ਕਰੀ ਹਾਲ ਤੱਕ ਇੱਕ ਵੀ ਮੇਰੇ ਕੋਲ, ਇੱਕ ਮਿੱਠੀ ਵੀ ਨਹੀਂ ਪਾਰੀ ਕਰੀ। ਹਾਂ ਮੇਰਾ ਪੁੱਤ। ਚਾਚੀ ਹੁਣ ਚਾਚੀ ਕਾ ਬੁਲਾ ਦੋ ਸਾਰਿਆਂ ਨੂੰ। ਕਾ ਸਤਿ ਸ਼੍ਰੀ ਅਕਾਲ ਜੀ। ਹਾਏ ਮੇਰਾ ਜੋਨਾ ਕਾਕਾ, ਕਿੱਥੇ ਜਾਣਾ ਆਪਾਂ ਨੇ? ਹੈਂ ਕਿਆ ਕਹਿੰਦੀ ਹੈ?
ਵਾਹਿਗੁਰੂ ਕੋਲ।
ਵਾਹਿਗੁਰੂ ਕੋਲ ਨੂੰ ਜਾਣਾ, ਵਾਹਿਗੁਰੂ ਕੋਲ ਜਾਣਾ ਆਪਾਂ ਨੇ, ਹਨਾ? ਠੀਕ ਹੈ ਨਾ? ਹੂੰ ਤੇਰੇ ਖਾਸਾ ਲਾਇਆ ਵਾ ਤਾਂ ਮੇਰਾ ਤਾਂ ਮੂੰਹ ਲੱਗ ਗਿਆ ਵਿੱਕੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇਰਾ ਪਰਸ ਕਿੱਥੇ ਤੇ ਆ ਗਿਆ?
ਲੈ।
ਜਿਹੜੇ ਪੇਪਰ ਵਾਪਸੀ ਵਾਲਾ ਸਿਸਟਮ ਆ, ਉਹ
ਹਾਂ, ਉਹ ਜਾਣਾ ਤਾਂ ਹੁਣ।
ਉਹ ਸਲਿੱਪ ਨਾਲ ਲੈ ਕੇ ਜਾਣੀ, ਕਿਆ ਕਰਨਾ ਪੈਣਾ ਉੱਥੇ?
ਹਾਂ,
ਚੱਲ ਲੈ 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 ਫੜ।
ਸਾਰੀਆਂ ਸਲਿੱਪਾਂ ਕੋਲ ਚੱਕ ਲਈ, ਆਪਣੇ ਵਾਲੀਆਂ ਦੇਣੀਆਂ ਤੁਹਾਨੂੰ ਉੱਥੇ ਜਾਂ ਮੰਗਣਗੇ ਉਹ।
ਠੀਕ ਆ, ਠੀਕ ਆ। ਹਾਂ ਹਾਂ,
ਚੱਲ।
ਹੂੰ
ਆ ਲਓ,
ਕਿੰਨੇ ਕੁ ਵਜੇ?
ਬਾਹਰ ਹੁਣ ਦਸ ਵਜੇ ਤੋਂ ਸ਼ੁਰੂ ਹੋ ਜਾਣਾ ਕੰਮ। ਹੂੰ
ਠੀਕ, ਅੱਜ ਤਾਂ ਨਹੀਂ ਉੱਧਰ ਦਾ ਭੀੜ ਲੱਗਣਾ ਉਹਨਾਂ ਮੇਲਾ ਅੱਜ ਤਾਂ ਨਹੀਂ।
ਨਹੀਂ ਨਹੀਂ ਨਹੀਂ। ਹੂੰ ਆਏ ਪਰਸ ਮੇਰੇ ਪੁੱਤ ਦਾ, ਆਏ ਕਿੰਨਾ ਹੀ ਹੋਣਾ।
ਆ ਲਓ।
ਹੂੰ ਇੱਕ ਮਿੰਟ ਦੇ
ਪਾੜੇ ਨੂੰ ਕਿ ਤੈਨੂੰ?
ਤਾਂ ਦੇਣੀ ਮੈਨੂੰ ਦਾਈ।
ਹਾਂ,
ਹਾਂ, ਮੈਂ ਆਪੇ ਲੈ ਲੈਣੀ।
ਮੈਂ ਤੈਨੂੰ ਦੇ ਦੂੰਗੀ।
ਨਹੀਂ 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 ਨਹੀਂ।
ਦੇ ਦੋ, ਮੈਂ ਤੈਨੂੰ ਦੇ ਦੂੰਗੀ।
ਤੁਹਾਨੂੰ ਪੁੱਤ, ਮੈਂ ਤੁਹਾਨੂੰ ਦੇ ਦੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਨੂੰ ਦੇ ਦੂੰਗੀ।
ਚਲੋ ਠੀਕ ਆ, ਐਨ ਟਾਈਮ ਟੂ ਟਾਈਮ ਰੈਡੀ ਆ ਤੁਸੀਂ, ਚੱਲੀਏ।
ਪਰ ਮੈਂ ਪੂਰਾ ਦਸ ਮਿੰਟ ਲੈਤੇ, ਫਿਰ ਹੋ ਗਿਆ ਦਸ ਮਿੰਟ।
ਹੂੰ ਕਿਆ ਦੇ ਦੂੰਗੀ?
ਦੂੰਗੀ ਮੈਂ ਤੁਹਾਨੂੰ।
ਕਿਆ ਕਹਿੰਦੀ ਇਹ?
ਦਵਾਈ, ਕਹਿੰਦੀ ਮੈਂ ਤੁਹਾਨੂੰ ਦੇ ਦੂੰਗੀ ਦਵਾਈ।
ਦਵਾਈ ਦੇ ਦੇਵਾਂਗੇ ਤੁਹਾਨੂੰ ਮੈਂ।
ਆ ਲੈ ਫਿਰ, ਆ ਜਾ ਆ ਜਾ, ਲੈ
ਦੇ ਦੇ ਫਿਰ।
ਲੈ ਫੜ ਫਿਰ, ਆ ਲੈ।
ਪਾਣੀ।
ਇਹ ਕੌੜੀ ਆ,
ਆ
ਕੌੜੀ ਜਾਂਦਾ। ਪਾਣੀ ਵੀ ਦੇਣਾ ਹੁੰਦਾ।
ਮਾਣੀ।
ਹਾਂ, ਮੈਂ ਤਾਂ ਪੀ ਲਿਆ। ਦਵਾਈ ਪਾਪਾ ਨੂੰ ਦੇਣੀ ਆ, ਪਾਣੀ ਮੈਂ ਪੀ ਲਵਾਂ ਹੈ।
ਹਾਂ, ਚੱਲੀਏ ਬਈ ਫਿਰ,
ਹਾਂ।
ਹਾਂਜੀ ਕਹੀਦਾ।
ਹਾਂਜੀ।
ਚਲੋ।
ਚਲੋ ਕਰਨ ਅੰਦਰ ਰੱਖਿਆ।
ਕਰਨ ਕਿੱਥੇ ਆ? ਗੱਡੀ ਦੀ ਚਾਬੀ ਥੱਲੇ ਹੀ ਆ ਨਾ।
ਰੀਤ ਦਾ ਰੁਮਾਲ ਸਿਰ ਵਾਲਾ ਕੋਈ ਬੰਨਣਾ ਇੱਕ ਰੁਮਾਲ।
ਚੱਲ ਕਰਨ ਪੁੱਤ ਓਏ,
ਐ ਸ਼ੁਭੂ, ਇਹ ਐਡਾ ਬੜਾ ਪਰਸ ਖੋਲ ਦੇ ਯਾਰ।
ਚਲੋ ਚਲੋ।
ਹਾਰਾ ਦੁਖੰਤਾ ਸੁਖ ਰਾਸ ਤਾ ਕੋ ਵਿਘਨ ਨ ਕੋ ਲਾਗੈ ਤਾ ਕੀ ਪ੍ਰਭ ਆਗਿਆ ਅਰਦਾਸ। ਇੱਕ ਓੰਕਾਰ ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਹੋ ਸਹਾਇ। ਅਰਜਨ ਹਰਗੋਬਿੰਦ ਸੰਭੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਇ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਾਮ ਦਾਵਾ ਧਾਏ, ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ। ਵਾਹਿਗੁਰੂ। ਸੰਗਤ ਹੈ ਧਾਮ ਸਾਹਿਬ ਕੜਾਹ ਪ੍ਰਸਾਦੀ ਦੀ ਹਾਜ਼ਰ ਲੰਗਰ ਦੇ ਨਾਲ ਹਾਜ਼ਰ ਕਰੋ ਪਿਤਾ ਜੀਓ। ਆਪ ਜੀ ਭੋਗ ਲਾਉਣ ਲੱਗਿਆ ਭੋਗ ਸਾਧ ਸੰਗਤ ਵਰਤਾਉਣ ਦੀ ਆਗਿਆ ਹੋ ਗਈ। ਛਕੇ ਸਵਾਰੇ ਨਾਮ ਸਤਨਾਮ ਸ੍ਰੀ ਵਾਹਿਗੁਰੂ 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 ਜਪੇ। ਕਰੋ ਕਿਰਪਾ ਕਰ ਪਿਤਾ ਜੀ। ਰਸਤਾਂ ਵਸਤਾਂ ਦਰਗਾਹਾਂ ਭੇਜਣੀਆਂ ਬੀਜਾ ਹਰ ਕਰਨਾ ਸੇਵਕ ਨਿਸ਼ੇ ਵਾਲੇ ਘਾਲ ਥਾਈ ਪਾਉਣੀ, ਆਪਣੇ ਸੇਵਕਾਂ ਦੇ ਸਿਰ ਤੇ ਮਿਹਰ ਦਾ ਤਰਸਣਾ ਕਰ ਪਿਤਾ ਜੀਓ। ਕਾਲ ਯੁਗ ਦੇ ਤੱਤੇ ਢੇਲਿਆਂ ਤੋਂ ਬਚਾ ਕੇ ਰੱਖਣਾ, ਆਪਣੇ ਨਾਮ ਬਾਣੀ ਨਾਲ ਜੋੜ ਕੇ ਰੱਖਣਾ ਕਰ ਪਿਤਾ ਜੀਓ। ਕਰੋ ਕਿਰਪਾ ਆਪ ਜੀ ਆਪਣੇ ਮੁਖਾਰ ਬਿੰਦ ਹੁਕਮਨਾਮੇ ਵਸ਼ ਕੇ ਸੰਕਟਾਂ ਨੂੰ ਨਿਹਾਲ ਕਰੋ, ਸੁਖ ਦਾ ਨਾਮ ਚਿੱਤਾਵੈ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਮੋਰ ਆਗਿਆ ਭਈ ਅਕਾਲ ਕੀ ਦੋਵੇਂ ਚਲਾਇਓ ਪੰਥ ਆਵੇ ਕਰ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮੇਰਾ ਬੋਝਾ ਹੈ ਰਾਜ ਕਰੇਗਾ ਖਾਲਸਾ ਆਖੀਐ ਨ ਕੋਏ। ਵਾਰ ਹੋਏ ਸੋ ਮਿਲेंगे ਵਾਹਿਗੁਰੂ ਨਾਮ ਜਹਾਜ ਹੈ ਜੋ ਸ਼ਰਧਾ ਘਰ ਸੇਵੰਦੇ ਜੋ ਸ਼ਰਧਾ ਘਰ ਸੇਵੰਦੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋ ਕਹੋ ਡਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਪਤਿਤ ਉਦਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਬਖਸ਼ ਲਾਏ ਸਭ ਸੱਚੈ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਹਿ ਕਿਰਪਾ ਤਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਗੁਰ ਪੂਰਹਿ ਕਿਰਪਾ ਤਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਸੰਤ ਰਾਮ ਨਾਮ ਨਿਸ ਡਰੀਐ, ਸੋ ਜਗ ਬੈਠਤ ਹਰ ਹਰ ਧਿਆਈਐ। ਆਨ ਦਿਨ ਸੁਕ੍ਰਿਤ ਕਰੀਐ। ਰਹਾਉ।
ਸਤਿ ਸ਼੍ਰੀ ਅਕਾਲ ਜੀ। ਦੇਖੀ
ਮੈਂ ਕਿਹਾ ਸਰਪੰਚ ਦੇਖ ਇੱਧਰ
ਸਰਪੰਚ ਆ।
ਮੈਂ ਭਰਜਾਈਆਂ ਦੀ ਸੇਵਾ ਸੁਵਾ ਕਰ ਲਈ ਨਾ ਕਿ ਨਹੀਂ?
ਕਿੱਥੇ
ਪੂਰੀ ਪੂਰੀ ਪੂਰੀ
ਹੈਂ,
ਕਰ ਕਰਦਾ ਨਹੀਂ।
ਆਪੇ ਖਾਣ ਕੇ ਪਲੇਟ ਚੱਕਣ ਲੱਗਿਆ, ਸਾਨੂੰ ਇੱਕ ਨਹੀਂ ਖੜਾਇਆ।
ਪਾ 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 ਕੇ ਦੱਸ।
ਆ ਝੂਠ।
ਇਹਨੇ ਆਏ ਵੀ ਨਹੀਂ ਪੁੱਛਿਆ ਵੀ ਤੁਸੀਂ ਖਾ ਲਏ ਕਿ ਨਹੀਂ।
ਆ ਬੱਚਾ ਬੱਚਾ ਭਾਬੀ ਨੇ ਮੈਨੂੰ ਦੇ ਦਿੱਤਾ ਵੀ ਖਾ,
ਅੱਛਾ ਬੱਚੇ, ਅੱਛਾ ਭਾਬੀਆਂ ਦਾ ਇਹ ਫਿਰ ਹਾਂ ਆਪਸੀ ਪਿਆਰ ਤਾਂ ਚਾਹੀਦਾ, ਇਕੱਠੇ ਬੈਠ ਕੇ ਖਾਣ ਪੀਣ ਵਾਲੇ ਪਿਆਰ ਵੱਧਦਾ।
ਵੀ ਪਿਆਰ ਵਧੂਗਾ ਆਪਣਾ।
ਇਹ ਤਾਂ ਮਾਲਾ ਆਉਣਾ ਹੀ ਭੁੱਲ ਗਿਆ, ਰਸਤੇ ਹੀ ਭੁੱਲ ਗਿਆ, ਉਧਰ ਨੂੰ ਹੀ ਰਸਤਾ ਕੋਈ ਆ।
ਹਾਂ ਇਹ ਤਾਂ ਹੁਣ ਪਤਾ ਨਹੀਂ ਕਿਆ ਭੁੱਲ ਗਏ।
ਰੋਪੜ ਤੇ ਹੀ ਪਿੰਡ ਨੂੰ ਆ ਜਾਂਦੇ ਆ, ਮਾਲਾਂ ਦਾ ਪਿੰਡ ਹੀ ਨਹੀਂ ਪਤਾ ਇਹਨਾਂ ਨੂੰ ਕਿੱਥੇ ਕੁ।
ਨਾ ਪਤਾ ਹੈ ਜੀ।
ਨਾ ਤਾਂ ਹੀ ਨਹੀਂ ਆਉਂਦੇ।
ਉਹ ਨਹੀਂ, ਫਿਰ ਇਹ ਹੈਗੇ ਕੰਮ ਵਾਲੇ ਬੰਦੇ, ਆਪਾਂ ਹੈਗੇ ਵਿਹਲੇ ਸ਼ੇਲੇ।
ਨਾ।
ਪਤਾ ਮੇਰੇ ਜੈਠ ਨੇ ਹੁਣ ਸਰਪੰਚ ਬਣ ਜਾਣਾ, ਐਮ ਐਲ ਏ ਬਣਿਆ ਹੋਇਆ, ਉਹਨੂੰ ਕੰਮ ਕਿੰਨਾ ਪਤਾ।
ਮੇਰੀ ਹੈ ਸੁਣ ਮੇਰੀ ਗੱਲ, ਇੱਧਰ ਸੁਣੋ, ਇਹਨੂੰ ਲਿਆ ਦਿਓ ਕੁਛ ਖਾਣ ਨੂੰ, ਵਿਚਾਰਾ ਦੇਖੀ ਜਾਂਦਾ।
ਐਮ ਵਾਲੇ ਤੇ ਪੋਸਟ ਥੱਲੇ ਆ ਗਈ।
ਹੋਰ ਖਾਲੀ ਹੋ ਗਈ ਪਲੇਟ।
ਸਭੀ ਲਿਆ ਦਿਓ ਜਾ ਕੇ ਇਹਨੂੰ, ਪੈਸੇ ਵੀ
ਹੋਰ ਦੀ ਪੋਸਟ ਵੱਧਦੀ ਉਹਦੀ ਥੱਲੇ ਆ ਗਈ ਹੈ।
ਲਿਆਵਾਂ
ਲਿਆ ਦਿਓ।
ਮੈਂ ਲਿਆ ਦਿੰਨੀ।
ਖਾਣ।
ਨਹੀਂ ਨਹੀਂ, ਭਾਬੀ ਜਾਣ ਕੇ ਕਹਿੰਦਾ।
ਇਹ ਉਹ ਡਾਈਟਿੰਗ ਤੇ ਆ।
ਅੱਛਾ ਡਾਈਟਿੰਗ,
ਘਰ ਵਾਲੀ ਨੇ ਕਿਹਾ ਵੀ ਸਰਪੰਚ ਬਣਨਾ, ਡਾਈਟਿੰਗ ਤੇ ਹੋ ਜਾ।
ਕਿਹਨੇ?
ਘਰ ਵਾਲੀ ਨੇ ਤੈਨੂੰ
ਕਿਹਨੂੰ? ਨਾ, ਮੇਰਾ ਢਿੱਡ ਪਹਿਲਾਂ ਹੀ ਆ।
ਸਰਪੰਚ ਦਾ ਭਾਈ ਬਣੂਗਾ ਬਈ।
ਹਾਂ,
ਹੋਰ ਸੁਣਾਓ ਜੀ, ਠੀਕ ਹੈ ਸਾਰੇ?
ਆਹ ਥੱਲੇ ਹੀ ਆ
ਸਾਰੇ ਵਧੀਆ।
ਸਰਪੰਚ ਨਹੀਂ ਦਿਖਦੀ, ਸਰਪੰਚ ਨਹੀਂ ਘਰੇ ਗਈ
ਸਰਪੰਚ ਨੇ ਆਪਣੇ ਕੰਮ ਲੱਗੇ ਲੱਗੀ ਹੋਈ ਹੈ ਕੰਮ, ਉਹਦੀ ਡਿਊਟੀ ਹੋਰ ਲੱਗੀ ਵੀ ਆ।
ਪਾ ਦੇ ਪਾ ਦੇ ਬਾਅਦ ਮਾ। ਹਾਂ ਹਾਂ।
ਨਾ। ਫੋਨ ਤਾਂ ਮੈਨੂੰ ਫੜਾ ਗਏ।
ਉਹ ਭੂਆ ਭੂਆ ਦੀ ਪਲੇਟ ਭਰੀ ਹੋਈ ਪਲੇਟ ਦਿਖਾਵਾਂ ਭੂਆ ਦੀ। ਭੂਆ ਬਿਮਾਰ ਨਾ ਹੋ ਜੀ।
ਓਏ ਨਾ ਕਹਿ ਮੈਂ ਕਹਿੰਦੇ ਰਾਜੀ
ਤੂੰ ਤੂੰ ਤਾਂ ਤਕੜੀ ਆ ਪਹਿਲਾਂ ਨਾਲ ਤੇ, ਚੱਲ ਖੋਲ ਗੱਲ ਕਾਹਨੂੰ ਕਹਿਣੀ ਹੈ। ਹਾਂ ਪੁੱਤ, ਤੈਂ ਵੀ ਖਾਣਾ ਕੁਛ ਖਾ ਲਿਆ ਨਾ ਕੁੜੀ ਨੇ ਕਿ ਨਹੀਂ ਕੁਛ?
ਖਾ ਲਿਆ, ਖਾ ਲਿਆ। ਚੱਲੀਏ ਹੁਣ ਤੈਨੂੰ, ਗਰਮੀ ਬਹੁਤ ਹੈ।
ਠੀਕ ਹੈ, ਹਾਂ ਚਲੋ ਉਧਰ ਚਲੋ, ਮਾਸੀ ਕੋਲ ਚਲੋ। ਘਰਾਂ ਪਹੁੰਚ ਗਏ ਜੀ ਤੇ ਅੱਜ ਦਾ ਜਿਹੜਾ ਦਿਨ ਹੋ ਗਿਆ, ਹੁਣ ਸ਼ਾਮ ਹੋ ਗਈ ਜੀ। ਮਾਸੀ ਦੇ ਕੋਲ ਦਾ ਪ੍ਰੋਗਰਾਮ ਮੈਂ ਪੂਰਾ ਨਹੀਂ ਅਟੈਂਡ ਕਰ ਪਾਇਆ। ਉੱਥੇ ਤੋਂ ਲੰਗਰ ਛਕੇ ਤੋਂ ਬਗੈਰ ਹੀ ਆਉਣਾ ਪੈ ਗਿਆ।
ਹਾਂ, ਲੰਗਰ ਮੈਂ ਵੀ
ਲੰਗਰ ਨਾਲ ਪੈਕ ਜ਼ਰੂਰ ਕਰ ਲਿਆ ਏ,
ਮੈਂ ਵੀ ਛਕਿਆ ਜੀ ਲੰਗਰ ਉਹ, ਪਰ ਮੈਨੂੰ ਉਲਾਂਭਾ ਦੇ ਦਿੱਤਾ ਭਾਬੀ ਜੀ ਯਾਰ ਸੰਦੀਪ ਨੇ, ਕਹਿੰਦੀ ਤੇਰੇ ਵੀਰ ਜੀ ਤੇ ਉਹ ਕੱਪੜੇ ਪਾਣ ਉੱਥੇ ਭੋਗ ਪਰ ਵੀ ਦੇ ਫੋਨ ਲੈ ਫੋਨ ਦੇ ਫੋਨ
ਲੰਗਰ ਹੋਈ ਨੇ ਵੀ ਛਕਿਆ। ਹੂੰ
ਲਓ ਅਸੀਂ ਤਾਂ ਨਾ, ਹਾਏ ਹਾਏ,
ਲੈ ਫੋਨ, ਸਾਨੂੰ ਤਾਂ ਕਹਿੰਦੀ ਉੱਥੇ ਬਹਿਣਾ ਔਖਾ ਹੋ ਗਿਆ। ਕਹਿੰਦੀ ਇਹਦੇ ਨਾਲ ਤਾਂ ਤੂੰ ਹੀ ਚੱਲ ਜਾਂਦਾ ਸਾਡੇ ਨਾਲ, ਸਾਰਾ ਪ੍ਰੋਗਰਾਮ ਰਿਸ਼ਤੇਦਾਰਾਂ ਨੂੰ ਮਿਲਣ ਦੇ ਦੁੱਖ ਸੁੱਖ ਉਹਨਾਂ ਨਾਲ ਕਰ ਲੈਂਦੇ ਸਾਂਝੇ ਹੈਂ, ਵੀ ਵਿੱਚ ਨੱਠ ਭੱਜ ਤੇ ਤੇਰਾ ਵੀਰ ਜੀ ਸਾਨੂੰ ਆ ਲਿਆ।
ਦੀਦੀ ਨੇ ਤਾਂ ਕਿਹਾ ਤਾਂ ਭੂਆ ਜੀ।
ਚਲੋ ਜੀ, ਗੱਲ ਗੱਲ ਸੀਗੀ ਜੀ ਅੱਜ ਕੁਛ ਕਾਗਜ਼ ਵਾਪਸੀ ਵੀ ਹੋਣੇ ਸੀਗੇ ਅਤੇ ਕੁਛ ਚੋਣ ਨਿਸ਼ਾਨ ਮਿਲਣੇ ਸੀਗੇ।
ਹੂੰ
ਚਲੋ ਕਈ ਵਾਰ ਕਿਸੇ ਦੇ ਕੋਲ ਕਾਗਜ਼ ਦੇ ਵਿੱਚ ਗਲਤੀ ਫਲਤੀ ਹੋ ਜਾਂਦੀ ਆ ਹੈ ਨਾ, ਜਾਂ ਕੁਛ ਗੱਲਾਂ ਹੈਗੀਆਂ ਸੀਗੀਆਂ ਜਿਹੜੀਆਂ ਨੂੰ ਮੈਂ ਹੀ ਸੋਲਵ ਕਰ ਸਕਦਾ ਸੀ।
ਹੂੰ
ਚਲੋ ਇੱਕ ਐਜ਼ ਏ ਤੁਹਾਨੂੰ ਪਤਾ ਵੀ ਮੈਂ ਸਰਕਾਰ ਦੇ ਵਿੱਚ ਵੀ ਹੈਗਾ, ਜਿਹਦੇ ਕਰਕੇ ਥੋੜ੍ਹੀਆਂ ਬਹੁਤੀਆਂ ਚਲੋ ਕਿਤੇ ਉਣਤਾਲੀ ਸੀਗੀ, ਉਹਦੇ ਸੰਬੰਧ ਦੇ ਵਿੱਚ ਐਮ ਐਲ ਏ ਸਾਹਿਬ ਨੂੰ ਵੀ ਫੋਨ ਕਰਨਾ ਪਿਆ ਅਤੇ ਐਸ ਡੀ ਐਮ ਸਾਹਿਬ ਨੂੰ ਵੀ ਫੋਨ ਕਰਨਾ ਪਿਆ ਵੀ ਲਿ- ਇੱਕ ਲਿਸਟਾਂ ਦਾ ਗਾਹ ਪੈ ਗਿਆ ਵੀ ਕਹਿੰਦੇ ਲਿਸਟਾਂ ਨਹੀਂ ਲੱਗੀਆਂ ਬਈ ਟਾਈਮ ਦਾ ਜਿਹੜੀ ਲਿਸਟਾਂ ਵੀ ਕਿਹੜੇ ਕਿਹੜੇ ਕੈਂਡੀਡੇਟਾਂ ਨੇ ਫੋਰਮ ਭਰੇ ਆ।
ਹੂੰ
ਉਸ ਤੋਂ ਬਾਅਦ ਵਿੱਚ ਉਹਦੇ ਉਹਦੇ ਵਿੱਚ ਹੀ ਗੱਲ ਐਂ ਹੁੰਦੀ ਵੀ ਜੇ ਟਾਈਮ ਗੱਲ ਲਿਸਟਾਂ ਲੱਗ ਜਾਂਦੀਆਂ, ਬੰਦਾ ਕੋਈ ਸਲਾਹ ਮਸ਼ਵਰਾ ਕਰ ਲੈਂਦਾ ਵੀ ਐਨੇ ਨੰਬਰ ਵਾਰਡ ਦੇ ਵਿੱਚ ਫਲਾਣਾ ਫਲਾਣਾ ਖੜ੍ਹਾ, ਵੀ ਚਲੋ ਉਹਨਾਂ ਦਾ ਸਮਝੌਤਾ ਕਰਾ ਦਿਓ ਹੈ ਨਾ।
ਹੂੰ ਸਮਝੌਤੇ ਵਾਲੀ ਸਾਈਡ ਨੂੰ ਜ਼ਿਆਦਾ ਤੇ ਲੋਕ ਸਾਰੇ ਵੀ ਸਮਝੌਤਾ ਕਰਾ ਕੇ ਵੀ ਵੀ ਚੱਲ ਕਿਤੇ ਹੱਲੇ ਹੋ ਜਾਵੇ ਨਾ VOTING system 'ਚ ਚੱਲੀਏ।
ਜ਼ਿਆਦਾ ਸੀਗੇ ਹਾਂ ਉਹ ਨਾ। ਹਾਂ ਲਓ ਜੀ, ਕਰਦੇ ਕਰਾਉਂਦੇ ਜੀ ਮੈਂ ਹੁਣ ਜਿਹੜੇ ਸਾਡੇ ਪਾਰਟੀ ਦੇ ਮੈਂਬਰ ਸੀਗੇ ਹੋਰ, ਉਹ ਦੇ ਫੋਨ, ਪ੍ਰਧਾਨ ਜੀ ਇੱਥੇ ਲਿਸਟਾਂ ਨਹੀਂ ਲੱਗੀਆਂ, ਤੁਸੀਂ ਕਿੱਥੇ ਫਿਰੀ ਜਾਂਦੇ ਆ, ਤੁਹਾਨੂੰ ਮਾੜੀ ਜਿਹੀ ਵੀ ਰਿਸਪੋਂਸੀਬਿਲਟੀ ਨਹੀਂ। ਕਿਉਂਕਿ ਥੋੜ੍ਹਾ ਜਿਹਾ ਕਿ ਮੈਨੂੰ ਵੀ ਐਮ ਐਲ ਏ ਸਾਹਿਬ ਨੇ ਆਹ ਤੀਹ ਚਾਲੀ ਕੁ ਪਿੰਡਾਂ ਦਾ ਏਰੀਆ ਦਿੱਤਾ ਹੋਇਆ ਵੀ ਜੇ ਇਹਨਾਂ 'ਚ ਕਿਸੇ ਕੋਈ ਦਿੱਕਤ ਆਉਂਦੀ ਆ, ਤੁਸੀਂ ਅਫਸਰ ਸਾਹਿਬਾਨ ਦੇ ਨਾਲ ਗੱਲ ਕਰਕੇ ਉਹਨਾਂ ਦੀ ਸੋਲਵ ਕਰਾਉਣੀ ਆ।
ਹੂੰ
ਜੋ ਜਦੋਂ ਮੇਰੀ ਡਿਊਟੀ ਲੱਗੀ ਵੀ ਤੀ, ਫਿਰ ਮੈਂ ਹੁਣ ਟੈਨਸ਼ਨ ਦੇ ਵਿੱਚ ਤਾਂ ਫਿਰ ਆਉਣਾ ਹੀ ਸੀਗਾ, ਪਰ ਮਾਸੀ ਕੋਲ ਵੀ ਜਾਣਾ ਜ਼ਰੂਰੀ ਸੀਗਾ ਹੈ ਨਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਮੈਂ ਜਦੋਂ ਵੀਡੀਓ ਸਟਾਰਟ ਹੋਈ ਉਹਦੇ ਵਿੱਚ ਤੁਹਾਨੂੰ ਦੱਸਿਆ ਹੋਇਆ ਹੀ ਸੀਗਾ ਪਰ ਸਾਰੀ ਗੱਲ, ਅਤੇ ਫਿਰ ਉੱਥੇ 'ਤੇ ਨੱਠਣਾ ਪਿਆ ਮੈਨੂੰ ਪੂਰੀ ਸਪੀਡ ਗੱਲ।
ਹੂੰ
ਚਾਹ ਪਾਣੀ ਛਕ ਲਿਆ ਤਾਂ ਉੱਥੇ।
ਫੋਨ ਫੇਰ ਵੱਜਦਾ।
ਉਸ ਤੋਂ ਬਾਅਦ ਦੇ ਵਿੱਚ ਫਿਰ ਉਸ ਤੋਂ ਬਾਅਦ ਦੇ ਵਿੱਚ ਫਿਰ ਆ ਗਈਆਂ ਇਹ ਵੀ ਵਿਚਾਰੀਆਂ ਦੇਖਣ ਆਲੇ ਦੁਆਲੇ ਨੂੰ ਵੀ ਕਿਆ ਬਣੂ।
ਫੋਨ ਤੇ ਵੱਜੀ ਹੋਏ ਜਾਣਾ ਹੁਣ।
ਆਉਣਾ ਤਾਂ ਹੈਗਾ ਤੇ ਮੈਂ ਤਾਂ ਸਵੇਰੇ ਇੱਕੋ ਗੱਲ ਕਰਦੀ ਸੀ ਵੀ ਵਿੱਕੀ ਨੂੰ ਲੈ ਚੱਲਦੇ।
ਹਾਂ,
ਜੀ ਸਰ।
ਹਾਂ, ਤੁਸੀਂ ਕਹਿੰਦੇ ਵੀ ਨਹੀਂ ਵੀ ਮੈਂ ਜਾ ਕੇ ਆਉਣਾ,
ਹਲੋ।
ਲੈ ਜਦ ਆਪਾਂ ਤੁਰਨ ਲੱਗੇ, ਭੂਆ ਜੀ ਕਹਿੰਦੀ ਆਪਾਂ ਤਾਂ ਹਜੇ ਕੋਈ ਗੱਲਬਾਤ ਵੀ ਨਹੀਂ ਕਰੀ।
ਛੇਤੀ ਮੁੜੇ ਆਉਂਗੇ। ਉਹ ਵਿਚਾਰੀ ਰੋ ਉਹ ਕਰਦੇ ਨਾ, ਮਤਲਬ ਚਾਹ ਪੀਂਦੇ ਪੀਂਦੇ ਸਾਡੇ ਮਗਰ ਪਿੱਛੇ ਹੀ ਆਉਣ ਵੱਜੀ।
ਹਾਂ,
ਕਹਿੰਦੇ ਆਪਾਂ ਤਾਂ ਕੋਈ ਗੱਲਬਾਤ ਨਹੀਂ ਕਰੀ, ਆਪਾਂ ਤਾਂ ਬੈਠੇ।
ਚਲ ਪਤਾ ਕਿਆ, ਜ- ਜਿਹੜੀ ਨਾ ਸੁਖਵੀਰ ਜ਼ਿੰਮੇਵਾਰੀ ਹੁੰਦੀ ਹੈ ਨਾ, ਜ਼ਿੰਮੇਵਾਰੀ ਨੂੰ ਜ਼ਿੰਮੇਵਾਰੀ ਨਾਲ ਨਿਭਾਉਣਾ ਚਾਹੀਦਾ।
ਹੁਣ ਤਾਂ ਤੁਹਾਨੂੰ ਬਹੁਤ ਜ਼ਿੰਮੇਵਾਰੀਆਂ ਪੈ ਗਈਆਂ।
ਸੋਹਣੀ ਮੇਰੀ ਗੱਲ, ਮੈਂ ਹਾਲ ਨਹੀਂ ਪਈਆਂ, ਜੇ ਪਬਲਿਕ ਪਾਉਣਾ ਚਾਹੂੰਗੀ ਤਾਂ ਪਾਉਂਗੀਆਂ ਉਹ, ਠੀਕ ਹੈ ਨਾ।
ਉਹ ਵੀਡੀਓ ਬਣਾਉਣ ਲੱਗਾ ਤਾਂ ਕਰਦਾ ਪਿਆ।
ਗੱਲ ਹੁਣ ਇੱਦਾਂ ਹੈ ਖੜੀ ਵੀ ਜੇ ਮੰਨ ਲਓ ਵੀ ਆਪਾਂ ਨੂੰ ਐਮ ਐਲ ਏ ਸਾਹਿਬ ਨੇ ਕੋਈ ਜ਼ਿੰਮੇਵਾਰੀ ਦਿੱਤੀ, ਜੇ ਮੈਂ ਉਹਦੇ 'ਤੇ ਅੱਜ ਪੂਰਾ ਨਹੀਂ ਉਤਰਦਾ ਤਾਂ ਕੱਲ੍ਹ ਨੂੰ ਜੇ ਸਰਪੰਚੀ ਦੀ ਜ਼ਿੰਮੇਵਾਰੀ ਨਗਰ ਨਿਵਾਸੀਆਂ ਨੇ ਦੇ ਦਿੱਤੀ, ਫਿਰ ਮੈਂ ਉਹਦੇ 'ਤੇ ਕਦ ਪੂਰਾ ਉਤਰੂੰਗਾ।
ਹੂੰ।
ਸੋ ਜਿਹੜੀ ਜਿਹੜੀ ਜ਼ਿੰਮੇਵਾਰੀ ਜਿੰਨੀ ਜਿੰਨੀ ਕੁ ਆਪਾਂ ਨੂੰ ਮਿਲਦੀ ਆ, ਉਹਨੂੰ ਜੇ ਤਨਦੇਹੀ ਦੇ ਨਾਲ ਆਪਾਂ ਨਿਭਾਉਂਗੇ ਨਾ ਤਾਂ ਆਪਾਂ ਠੀਕ ਰਹਾਂਗੇ, ਤਾਂ ਸਾਡਾ ਲੋਕਾਂ ਪ੍ਰਤੀ ਵਿਸ਼ਵਾਸ ਜਾਂ ਲੋਕਾਂ ਨੂੰ ਸਾਡੇ ਪ੍ਰਤੀ ਵਿਸ਼ਵਾਸ ਉੱਕਣਾ ਹੀ ਬਣਿਆ ਰਹੂਗਾ, ਹੈ ਨਾ।
ਸਹੀ।
ਜ਼ਿੰਮੇਵਾਰੀਆਂ ਪੈਣ ਵਾਲੀਆਂ ਨੇ, ਠੀਕ ਹੈ ਨਾ।
ਸਹੀ ਗੱਲ ਆ।
ਅਤੇ ਹੁਣ ਇਹ ਵੀ ਦੇਖਦੇ ਤੁਸੀਂ ਵੀ ਆਪਾਂ ਚਲੋ ਘਰ ਦੀ ਜ਼ਿੰਮੇਵਾਰੀ ਵੀ ਵਧੀਆ ਢੰਗ ਨਾਲ ਨਿਭਾਉਂਦੇ। ਬਾਕੀ ਸਾਡੀਆਂ ਤੁਸੀਂ ਵੀਡੀਓਜ਼ ਦੇਖ, ਇੱਧਰ ਲੈ, ਇਹ ਲੈ, ਇਹ ਲਾ ਗਿਆ ਹੈਂ ਬਥੇਰੀ।
ਫਿੱਕੇ ਸਿੰਘ ਤਾਂ ਕੋਈ ਨਿਭਾਉਂਦਾ ਜ਼ਿੰਮੇਵਾਰੀ।
ਤੁਹਾਨੂੰ ਕਿਹਾ ਇਹਦੇ ਸਿਰ ਪਰ ਤਾਂ ਮੈਂ ਛਾਲਾਂ ਮਾਰਦਾ ਫਿਰਦਾ, ਇਹਦੇ ਸਿਰ ਪਰ ਲੋਕਾਂ ਦੀ ਸੇਵਾ ਹੋਣੀ ਹੈ, ਵਿੱਕੀ ਦੇ ਸਿਰ ਪਰ ਲੋਕਾਂ ਦੀ ਸੇਵਾ ਵਿੱਕੀ ਦੇ ਸਿਰ ਪਰ ਹੋਣੀ।
ਮੈਂ ਕਹਿੰਦੀ ਆ
ਜੇ ਵੀ ਜੇ ਮੈਂ ਹੁੰਦਾ ਮੰਨ ਲਾ ਵੀ ਕੱਲਾ ਕੱਲਾ ਰਾਜਾ, ਮੇਰੇ ਤੇ ਲੱਤਾਂ ਟੰਗਾਂ ਇੱਧਰ ਉੱਧਰ ਫਸੀਆਂ ਰਹਿਣੀਆਂ ਦੀਆਂ, ਕਦੇ ਕਿਤੇ ਕਦੇ ਕਿਤੇ।
ਹਾਂ। ਹਾਂ। ਨਹੀਂ, ਵਾਕਈ ਇਹ ਤਾਂ ਗੱਲ ਮੰਨਣ ਵਾਲੀ ਆ, ਵਿੱਕੀ ਦੇ ਸਿਰ ਪਰ ਹੀ ਹੋਣੀ ਆ।
ਹਾਂ, ਕੱਲੇ ਵਿੱਕੀ ਨਹੀਂ ਐ ਤਾਂ ਤੁਹਾਡੇ ਸਿਰ ਪਰ ਵੀ ਹੈਗਾ ਜ਼ਿੰਮੇਵਾਰੀ।
ਹਾਂ, ਨਹੀਂ ਜ਼ਿਆਦਾ ਵਿੱਕੀ ਦੇ ਸਿਰ ਪਰ।
ਏ ਕੋਈ ਹੈ ਨਾ, ਆਪਾਂ ਚਾਹ ਪਾਣੀ ਪਾਉਣਾ ਕਰਾਂਗੇ।
ਚਾਹ ਪਾਣੀ ਦੀ ਤਾਂ ਕੋਈ ਗੱਲ ਨਹੀਂ, ਇਹ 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 ਗੱਲ ਨੂੰ ਤੂੰ ਛੱਡ ਤੂੰ, ਜੇ ਚਾਹ ਪਾਣੀ ਦੀ ਵੀ ਗੱਲ ਆ ਗਈ ਤਾਂ ਵਿੱਕੀ ਉਹ ਵੀ ਕਰਕੇ ਲੈ ਕੇ ਜਾਊਗਾ, ਇਹੀ ਜਿਹੀ ਚੱਕਰ ਨਹੀਂ ਹੈਗਾ ਕੋਈ ਵੀ।
ਨਹੀਂ, ਮੈਂ ਮਸ਼ੀਨ ਲਿਆਉਣੀ ਇੱਕ ਚਾਹ ਬਣਾਉਣ ਵਾਲੀ ਜੀ।
ਨਾ ਨਾ,
ਬੱਲੇ, ਹੋਰ
ਉਹ ਖੜ ਜੋ ਪਹਿਲਾਂ, ਹਜੇ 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 ਘਰ ਬੰਨਿਆ ਨਹੀਂ ਹੈਗਾ, ਪਰ ਕਿੱਥੇ ਤੇ ਕਿੱਥੇ ਗੱਲਾਂ ਲੈ ਗਏ, ਪਤਾ ਨਹੀਂ ਕਿੱਧਰ ਕਿੱਧਰ ਨੂੰ ਚੱਲਣੀਆਂ
ਉਹ ਚਲੋ ਕੋਈ ਨਹੀਂ, ਪੋਜ਼ੀਟਿਵ ਪੋਜ਼ੀਟਿਵ ਸੋਚ।
ਚੱਲ ਕੋਈ ਗੱਲ ਨਹੀਂ, ਜੋ ਪ੍ਰਮਾਤਮਾ ਨੂੰ ਮਨਜ਼ੂਰ
ਕਹਾਣੀਆਂ, ਕਿੱਧਰ ਨੂੰ ਨਹੀਂ।
ਉਹ ਮੈਂ ਮੈਂ ਮਾੜਾ ਜਿਹਾ ਕਿ ਇਹਨਾਂ ਨੂੰ ਹੌਸਲਾ ਦਿੰਦਾ ਇਸ
ਉਹੀ ਹੋਣਾ।
ਹਾਂ
ਗੱਲ ਤੇ, ਕਿਤੇ ਇਹ ਨੰਨਾ ਨਾ ਨਾ ਮਾਰ ਦੇਵੇ।
ਹਾਂ,
ਅਸੀਂ ਤਾਂ ਕੋਈ ਕੰਮ ਨੂੰ ਨੰਨਾ ਨਹੀਂ ਮਾਰਦੇ, ਤੁਸੀਂ ਹਜੇ ਨੰਨਾ ਮਾਰ ਦੂੰਗੇ।
ਕਮਾਲ ਦੀ ਗੱਲ ਆ।
ਚੱਲ ਮਾੜਾ ਮੋਟਾ ਕਰਨਾ ਆਉਂਦਾ।
ਅਸੀਂ ਇੱਕ ਮਸ਼ੀਨ ਵੀ ਲੱਭ ਲਈ ਜਿਹੜੀ ਪਰਦਿਆਂ 'ਚ ਗਲੀ ਕਰਨੇ ਵਾਲੀ, ਉਹ ਪਰਦੇ ਲਾ ਦਿਓ।
ਹਾਂ, ਉਹ ਪੜਦੇ ਦੇਖੋ ਲੱਗ ਜਾਣੇ ਹੁਣ ਹੁਣ ਸਰਦੇ ਆ।
ਉਹ ਪਰਦਾ ਨਹੀਂ, ਦੇਖੋ ਪਰਦਾ ਨਹੀਂ ਕਰੀਦਾ ਹੁੰਦਾ ਕਿਸੇ ਤੇ ਵੀ, ਪਰਮਾਤਮਾ ਸਭ ਕੁਝ ਦੇਖਦਾ, ਸਭ ਪਾਸੇ ਪਰਮਾਤਮਾ ਦੀ ਅੱਖ ਹੈ। ਲੋਕਾਂ ਤੇ ਪਰਦਾ ਕਰ ਲੂਗੇ ਤੁਸੀਂ, ਪਰਮਾਤਮਾ ਤੇ ਪਰਦਾ ਨਹੀਂ।
ਐ ਕਰ
ਹੁਣ ਤਾਂ ਲੋਕਾਂ ਤੇ ਵੀ ਨਹੀਂ ਪਰਦਾ, ਵੀਡੀਓ ਦੇ ਵਿੱਚ ਸਾਰਾ ਕੁਝ ਆਪਣਾ।
ਫਿਰ ਆਪਾਂ ਆਹ ਪਰਦੇ ਵੀ ਤਾਰ ਦਿੰਦੇ ਆ।
ਉਹ ਪਰ ਪਰਦੇ ਪੁਰਦਿਆਂ ਦੇ ਚੱਕਰਾਂ 'ਚ ਨਹੀਂ ਪਈਦਾ ਹੁੰਦਾ।
ਸੁਖਵੀਰ,
ਦੇਖ ਤਾਂ ਇਹਨੂੰ ਵੀ ਇੰਨੀ ਇੱਜ਼ਤ ਆਦਤ ਨਹੀਂ ਆਉਂਦੀ।
ਨਹੀਂ, ਮੈਨੂੰ ਉਹ ਤਾਂ ਦੱਸੋ ਹੁਣ ਕਿਆ ਮਿਲਿਆ,
ਕਿਆ ਮਿਲਿਆ?
ਕਿਆ
ਕਿਆ ਚੀਜ਼ ਆ,
ਮੈਂ ਤਾਂ ਆਪ ਪੁੱਛਣਾ ਚਾਹੁੰਦੀ ਸੀ ਕੀ ਮਿਲਿਆ ਵੀਰ ਜੀ ਨੂੰ?
ਜੋ ਨਿਸ਼ਾਨ ਕਿਆ ਮਿਲਿਆ
ਕਿਆ ਮਿਲਿਆ?
ਮਿਲਿਆ ਹੈ।
ਤੁਹਾਨੂੰ?
ਅੱਛਾ, ਚੋਣ ਨਿਸ਼ਾਨ। ਉਹ ਲੋ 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 ਜੀ, ਚੋਣ ਨਿਸ਼ਾਨ ਤਾਂ ਇਹ ਮਿਲਿਆ ਜੀ, ਤੁਹਾਨੂੰ ਦੱਸਦਾ ਵੀ ਜਿਹੜਾ ਆ ਜਿਹੜਾ ਚੋਣ ਨਿਸ਼ਾਨ ਆ, ਜਿਹਦੇ ਜ਼ਰੀਏ ਤੁਸੀਂ ਸਾਡੀਆਂ ਤਸਵੀਰਾਂ ਦੇਖਦੇ ਹੋ।
ਆਹੀ ਹੈ ਜੀ, ਮੈਨੂੰ ਲੱਗਦਾ ਜਿਹੜਾ ਕੁਛ ਘੁੰਮਦਾ ਘੁਮਾਉਂਦਾ ਚਲਾ ਜਾ। ਹਾਂ
ਪਹਿਲਾਂ ਉਹ ਕਿਸੇ ਚੀਜ਼ ਵਿੱਚ ਕੈਦ ਹੁੰਦੀਆਂ ਨੇ ਤਸਵੀਰਾਂ, ਫਿਰ ਉਹ YouTube ਉੱਪਰ ਚੜ੍ਹਦੀਆਂ ਨੇ, ਫਿਰ YouTube ਦੇ ਉੱਪਰ ਤੋਂ ਬਾਅਦ ਵਿੱਚ ਤੁਸੀਂ ਟੀ ਵੀ ਦੇ ਜ਼ਰੀਏ ਜਾਂ ਮੋਬਾਇਲ ਦੇ ਜ਼ਰੀਏ ਸਾਨੂੰ ਦੇਖਦੇ ਹੋ।
ਹਾਂ ਹਾਂ ਹੂੰ
ਪਰ ਸਭ ਤੋਂ ਪਹਿਲਾਂ ਪ੍ਰੋਸੈਸ ਹੈਗਾ ਜੀ ਕੈਮਰੇ ਦਾ, ਕਿਉਂਕਿ ਸਾਡਾ ਜਿਹੜਾ ਕੈਮਰਾ ਹੈ ਇਹ ਕੈਮਰੇ ਦੇ ਸਿਰ 'ਤੇ ਵੀ ਅਸੀਂ ਚਲੋ ਤੁਹਾਡੇ ਤੱਕ, ਤੁਹਾਡੇ ਰੂਬਰੂ ਹੁੰਦੇ ਸਾਰਿਆਂ ਦੇ ਹੈ ਨਾ ਆਪਾਂ, ਤਾਂ ਇਹ ਚੋਣ ਨਿਸ਼ਾਨ ਵੀ ਮੇਰਾ ਕੈਮਰਾ ਹੀ ਹੈ ਜੀ।
ਹੂੰ ਹਾਂ, ਕੈਮਰਾ ਹੀ ਆ।
ਅਤੇ ਲੱਤਾ ਵੀ ਆਪਾਂ ਨੇ ਸਪੈਸ਼ਲ ਉਹਨਾਂ ਨੂੰ ਕਹਿ ਕੇ ਹੀ ਹੈ ਵੀ ਸਾਨੂੰ ਕੈਮਰਾ ਚੋਣ ਨਿਸ਼ਾਨ ਦੇ ਦਿਓ।
ਹਾਂ
ਉਹ ਕਹਿੰਦੇ ਵੀ ਐਡੀ ਲਿ ਲਿਸਟ ਸੀਗੀ ਵੀਹ ਪੱਚੀ ਚੋਣ ਨਿਸ਼ਾਨਾਂ ਦੀ,
ਹਾਂ, ਮੈਂ ਪੜ੍ਹ ਕੇ ਆਇਆ ਉੱਥੇ ਸਾਰੀਆਂ ਕਾਰ ਕੂਰ, ਪਤਾ ਨਹੀਂ ਫਰਿੱਜ, ਬਾਲਟੀਆਂ, ਟਰੈਕਟਰ ਟਰੂਕਟਰ, ਬਹੁਤ ਕੁਛ ਤਾਂ।
ਬਹੁਤ ਕੁਛ, ਹਾਂ ਬਹੁਤ ਕੁਛ ਸੀਗੇ। ਅਤੇ ਮੈਨੂੰ ਐਂ ਸੀਗਾ ਵੀ ਚਲੋ ਅਸੀਂ ਸਾਡਾ ਦੁ ਦੁਨੀਆ ਦੇ ਵਿੱਚ ਨਾਮ ਹੋ ਰਿਹਾ ਹੈ ਨਾ, ਵੀ ਅਸੀਂ ਚੱਲ ਨਿਮਾਣੇ ਜਿਹੇ ਨੂੰ ਬਹੁਤ ਸਾਰੇ ਸੰਗਤਾਂ ਸਾਨੂੰ ਦੇਖਦੀਆਂ ਨੇ ਕਿ ਕੈਮਰੇ ਦੇ ਜ਼ਰੀਏ ਹੈ ਨਾ।
ਹੂੰ
ਤਾਂ ਚਲੋ ਬਾਕੀ ਜੇ ਸੰਗਤ ਨੇ ਡਿਊਟੀ ਸਾਨੂੰ ਸਰਪੰਚੀ ਦੀ ਲਾਈ ਤਾਂ ਸਰਪੰਚੀ ਵੀ ਆਪਾਂ ਤਨਦੇਹੀ ਨਾਲ ਨਿਭਾਵਾਂਗੇ, ਜੇ ਨਹੀਂ ਲਾਈ ਤਾਂ ਆਪਾਂ ਤੁਹਾਡੇ ਦਾ ਰੂਬਰੂ ਰਹਿਣਾ ਹੀ ਰਹਿਣਾ ਆਪਾਂ ਨੇ ਹੈ ਨਾ। ਜਿੰਨੀ ਕੁ ਸਾਤੇ ਸਮਾਜ ਸੇਵਾ ਪਹਿਲਾਂ ਹੁੰਦੀ ਉਨੀ ਕੁ ਆਪਾਂ ਊਂ ਤੇਰੇ ਕੋਲ ਭੇਟਾ ਕਰੀ ਜਾਵਾਂਗੇ, ਉੱਕਣ ਦੀ ਆਪਾਂ ਕਰੀ ਹੋ ਜਾਣੀ ਹੈ।
ਹੂੰ
ਜੇ ਜ਼ਿੰਮੇਵਾਰੀ ਦੇ ਦਿੱਤੀ ਸਾਧ ਸੰਗਤ ਨੇ ਸਾਨੂੰ ਤਾਂ ਫਿਰ ਉਹਨੂੰ ਤਨਦੇਹੀ ਨਾਲ ਨਿਭਾਵਾਂਗੇ ਵੀ, ਠੀਕ ਹੈ ਨਾ ਜੀ।
ਹੂੰ
ਤਾਂ ਉਹ ਉਹਨੂੰ ਫਿਰ ਇੱਕ ਜ਼ਿੰਮੇਵਾਰੀ ਸਮਝ ਕੇ, ਜਦੋਂ ਆਪਾਂ ਉੱਦਾਂ ਕਿਸੇ ਦੀ ਸੇਵਾ ਕਰਨੀ ਹੁੰਦੀ ਹੈ ਤਾਂ ਆਪਾਂ ਆਪਣੀ ਮਰਜ਼ੀ ਨਾਲ ਕਰਦੇ ਹੁੰਦੇ ਹਾਂ, ਪਰ ਜਦੋਂ ਕੋਈ ਜ਼ਿੰਮੇਵਾਰੀ ਦਿੰਦਾ ਫਿਰ ਉਹਨੂੰ ਜ਼ਿੰਮੇਵਾਰੀ ਦੇ ਨਾਲ ਕਰਨਾ ਪੈਣਾ ਹੈ, ਇਹ ਗੱਲ ਹੈਗੀ ਆ।
ਹਾਂ ਹੂੰ
ਚਲੋ ਬਾਕੀ ਦੇਖਦੇ ਹਾਂ, ਉਹ ਸੰਗਤ ਦੇ ਸਿਰ ਪਰ ਹੈ, ਨਗਰ ਨਿਵਾਸੀਆਂ ਦੇ ਸਿਰ ਪਰ ਹੈ ਵੀ। ਅਤੇ ਬਾਕੀ ਗੁਰੂ ਨਾਨਕ ਪਾਤਸ਼ਾਹ ਨੇ ਜਿਹਨੂੰ ਵਡਿਆਈ ਲਿਖੀ ਹੋਈ ਹੈ ਉਹਨੂੰ ਉਹਨੂੰ ਮਿਲ ਜਣੀ ਹੈ।
ਦੇਣੀ ਦੇਣੀ ਉਹਨੂੰ ਮਿਲਣੀ।
ਅਤੇ ਚੋਣ ਨਿਸ਼ਾਨ ਸਾਡਾ ਹੈਗਾ ਜੀ ਕੈਮਰਾ, ਇਹ
ਹਾਂ, ਆਹ ਦੇਖੋ ਕੈਮਰਾ, ਆਹ ਕੈਮਰਾ ਹੈ, ਆਹ
ਵਧਾਈਆਂ ਹੀ ਵਧਾਈਆਂ।
ਠੀਕ ਹੈ, ਮੁਬਾਰਕਾਂ।
ਆਹ ਕੈਮਰਾ ਹੈ ਜੀ, ਆਹ ਆ ਜਿਹਦੇ ਚ ਨੂੰ ਤੁਸੀਂ
ਆਹ ਵਾਲਾ
ਕਹਿ ਜੋ ਹੁਣ।
ਦੇਖਦੇ ਆ, ਜਿਹਦੇ ਚ ਨੂੰ ਤੁਸੀਂ ਦੇਖਦੇ ਆ।
ਦੇਖਦੇ ਜੀ ਨਾ, ਦੇਖਣ ਵਾਲੇ ਤਾਂ ਹੁਣ ਟੀਵੀ 'ਚ ਨੂੰ ਦੇਖਣ ਲੱਗੇ ਵੇ ਇਸ ਸਮੇਂ ਬੈਠੇ ਹੋ, ਪਰ ਆ ਜਿਹਦੇ ਵਿੱਚ ਵੀਡੀਓ ਬਣ ਰਹੀ ਉਹ ਕੈਮਰਾ ਹੈ।
ਨਹੀਂ ਉਹ ਕੈਮਰਾ।
ਹੈਂ।
ਠੀਕ ਹੈ, ਠੀਕ ਹੈ, ਚੱਲ ਵਧੀਆ ਗੱਲ, ਕੁਛ
ਹਾਂ, ਸਹੀ ਗੱਲ।
ਚਲੋ ਜੀ ਠੀਕ ਹੈ ਜੀ।
ਨਹੀਂ ਹੈਗਾ, ਆਲੇ ਦੁਆਲੇ ਦੇਖਦੀ ਆ।
ਅਤੇ ਗੱਲ ਆ ਜੀ ਇੱਦਾਂ, ਕੈਮਰਾ ਤਾਂ ਜਦੋਂ ਤੁਹਾਨੂੰ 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 ਕੈਮਰੇ ਕੁਮਰੇ ਦੀ ਤਸਵੀਰ ਦਿਖਾਵਾਂਗੇ।
ਮੈਂ ਕੈਮਰਾ ਹੀ ਲੱਭਦੀ ਤੀ।
ਜੋ ਵੀ ਹੁਣ ਅੱਗੇ ਆਪਾਂ ਕੋਈ ਪੋਸਟਰ ਵਗੈਰਾ ਬਣਾਉਣੇ ਜਾਂ ਕੁਛ ਵੀ ਬਣਾਉਣੇ ਆ, ਉਹਦੀ ਸਾਰੀਆਂ ਆਪਾਂ ਤੁਹਾਨੂੰ ਨਾਲ ਦੀ ਨਾਲ ਆਪਾਂ ਦੱਸਾਂਗੇ ਸਾਰਾ ਕੁਛ। ਸੋ ਮਿਲਦੇ ਹਾਂ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
Bye bye.